ਅ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਪੰਜਾਬ ਟੀਵੀ ਨਿਊਜ਼ ਦੇ ਨਾਲ। ਮੈਂ ਮਨਿੰਦਰ ਸਿੰਘ ਸਿੱਧੂ ਤੇ ਅੱਜ ਤੁਹਾਡੇ ਲਈ ਇੱਕ ਬੜੀ ਵਧੀਆ ਅ, ਜਾਣਕਾਰੀ ਲੈ ਕੇ ਆ ਰਹੇ ਹਾਂ। ਮੈਂ ਇਸ ਵਕਤ ਖੜਾ ਹੋਇਆ ਪਟਿਆਲੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੇ ਇੱਥੇ ਕੁਝ ਸੱਜਣ ਮਿਲੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਆ ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਹੀ ਰਹੇ ਹੋ ਆਰਚਰੀ ਦੀ ਅ, ਗੇਮ ਖੇਡਣ ਲਈ ਦੀ ਜੋ ਤੁਹਾਨੂੰ, ਤੇ ਇਸ ਬਾਰੇ ਬਾਈ ਨਾਲ ਪੂਰੀ ਗੱਲਬਾਤ ਕਰਾਂਗੇ। ਮੇਰੇ ਨਾਲ ਅ, ਵੀਰ ਪਵਨ ਹੋਣਗੇ ਜੋ ਆਪਾਂ ਨੂੰ ਇਸ ਬਾਰੇ ਜਾਣਕਾਰੀ ਦੇਣਗੇ। ਜਿਵੇਂ ਆਪਾਂ ਪਿੰਡਾਂ ਦੇ ਵਿੱਚ ਕਹਿ ਦਿੰਦੇ ਹਾਂ ਤੀਰ ਕਮਾਨ, ਹਨਾ, ਤੀਰ ਕਮਾਨ ਇਹ ਹੈਗੇ ਤੇ ਅ, ਬੜੀ ਵਧੀਆ ਗੇਮ ਹੁੰਦੀ ਆ। ਅੱਜ ਇਸ ਬਾਰੇ ਜਿਹੜੀ ਆਪਾਂ ਅ, ਜਾਣਕਾਰੀ ਇਕੱਠੀ ਕਰਾਂਗੇ ਤੇ ਆਓ ਫਿਰ ਕਰਦੇ ਹਾਂ ਬਾਈ ਅ, ਪਵਨ ਦੇ ਨਾਲ ਗੱਲਬਾਤ। ਅ, ਬਾਈ ਸਤਿ ਸ਼੍ਰੀ ਅਕਾਲ ਪਵਨ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਬਾਈ ਜੀ, ਅ, ਇਸ ਗੇਮ ਬਾਰੇ ਦੱਸੋ ਹਨਾ। ਪਹਿਲਾਂ ਤਾਂ ਆਪਾਂ ਥੋੜ੍ਹਾ ਜਿਹਾ ਦੱਸ ਦਈਏ ਇਹਦੇ ਬਾਰੇ, ਅ, ਇਹਨੂੰ ਕੀ ਕਿਹਾ ਜਾਂਦਾ?
ਇਹ ਮਤਲਬ ਤੀਰਅੰਦਾਜ਼ੀ ਕਹਿੰਦੇ ਆਪਾਂ, ਆਰਚਰੀ ਕਹਿ ਦਿਓ ਸਪੋਰਟਸ ਦੇ ਵਿੱਚ।
ਹੂੰ ਪੰਜਾਬੀ ਦੇ ਵਿੱਚ ਜਿਵੇਂ ਆਪਾਂ ਤੀਰ ਅੰਦਾਜ਼ੀ ਕਹਿ ਦਿੰਦੇ ਹਾਂ ਹਨਾ।
ਹਾਂ।
ਹੂੰ ਤੇ ਇਹਨੂੰ ਅ, ਬਈ ਆਪਾਂ ਜਿਵੇਂ ਪਿੰਡਾਂ ਦੇ ਵਿੱਚ ਤੀਰ ਕਮਾਨ ਵੀ ਕਹਿ ਦਿੰਦੇ ਆ, ਪਰ ਬਹੁਤ ਸਾਰੀ ਨੌਲੇਜ ਦੀ ਕਮੀ ਹੋਣ ਕਰਕੇ ਹਨਾ ਇਹ ਵੱਡੇ ਸ਼ਹਿਰਾਂ ਦੇ ਵਿੱਚ ਖੇਡੀ ਜਾਣ ਵਾਲੀ ਗੇਮ ਆ। ਇਹਨੂੰ ਆਪਾਂ ਕਿਵੇਂ ਇੱਥੋਂ ਤੱਕ ਲੈ ਕੇ ਆਈਏ, ਕਿਵੇਂ ਖੇਡੀ ਜਾ ਸਕਦੀ ਹੈ?
ਨਹੀਂ ਵੀਰੇ, ਜਿਵੇਂ ਆਪਾਂ ਦੇਖ ਛੋਟੇ ਲੈਵਲ ਤੋਂ ਵੀ ਆਪਾਂ ਇਹਨੂੰ ਸ਼ੁਰੂ ਕਰ ਸਕਦੇ ਹਾਂ। ਜਿਵੇਂ ਆਪਣੇ ਕੋਲੇ ਇਹ ਜਿਹੜਾ ਧਨੁਸ਼ ਹੈਗਾ, ਇਹਨੂੰ ਆਪਾਂ ਇੰਡੀਅਨ ਰਾਊਂਡ ਬੋਲਦੇ ਹਾਂ। ਇਹ ਪੰਜ ਛੇ ਹਜ਼ਾਰ ਤੋਂ ਇਹਦੀ ਕਿੱਟ ਸਟਾਰਟ ਹੋ ਜਾਂਦੀ ਹੈ।
ਹੂੰ ਅੱਛਾ।
ਤੋ ਇਸ ਤੋਂ ਆਪਾਂ ਛੋਟੇ ਲੈਵਲ 'ਤੇ ਕਰ ਸਕਦੇ ਹਾਂ ਸ਼ੁਰੂਆਤ।
ਹੂੰ ਪੰਜ ਛੇ ਹਜ਼ਾਰ ਤੋਂ ਜਿਹੜੀ ਇਹਦੀ ਨਾਰਮਲ ਛੋਟੀ ਤੋਂ ਛੋਟੀ ਕਿੱਟ ਸ਼ੁਰੂ ਹੋ ਜਾਂਦੀ ਹੈ।
ਅਗਰ ਤੁਸੀਂ ਹਾਂਜੀ, ਛੋਟੀ ਤੋਂ ਛੋਟੀ ਕਿੱਟ ਸ਼ੁਰੂ ਹੋ ਜਾਂਦੀ ਵੀਰੇ।
ਅ, ਕਿੱਟ ਦੇ ਵਿੱਚ ਕੀ ਅ, ਕੀ ਕੁਝ ਸਮਾਨ ਹੁੰਦਾ?
ਕਿੱਟ ਦੇ ਵਿੱਚ ਇਹਦਾ ਪੂਰਾ ਮਤਲਬ ਇਕਵਿਪਮੈਂਟ, ਜਿਹਨੂੰ ਆਪਾਂ ਹੈਂਡਲ, ਲੌਂਗ ਬਾਰ, ਲਿਮ, ਐਰੋ ਵਗੈਰਾ ਸਭ ਜੋ ਵੀ ਮਤਲਬ ਇੱਕ ਚਾਹੀਦਾ ਨਾ ਆਪਾਂ ਨੂੰ, ਉਹ ਸਭ ਕੁਛ ਦੇ ਦਿੰਦੇ ਆ ਉਹ।
ਹੂੰ ਅੱਛਾ, ਤੇ ਫਿਰ ਉਹਦੇ ਵਾਸਤੇ ਹੋਰ ਕੀ ਕੀ ਅ, ਸਮਾਨ ਦੀ ਜਿਹੜੀ ਜ਼ਰੂਰਤ ਹੁੰਦੀ ਹੈ?
ਹਾਂ, ਉਹਦੇ ਵਾਸਤੇ ਆਪਾਂ ਨੂੰ ਇੱਕ ਟਾਰਗੇਟ ਅਤੇ ਫੇਸ ਜਿਹੜੇ ਉਹ ਸਾਹਮਣੇ ਦਿਖਾ ਦਿਓ ਤੁਸੀਂ।
ਹੂੰ, ਅ, ਜਿਵੇਂ ਕਿ ਉਹ ਗਰਾਊਂਡ ਦੇ ਵਿੱਚ ਤੁਸੀਂ ਅ, ਸਾਹਮਣੇ ਮੈਂ ਇੱਕ ਵਾਰੀ ਤੁਹਾਨੂੰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਵੀ ਕਰਾਂਗਾ। ਆਹ ਜਿਹੜੇ ਲੱਗੇ ਹੋਏ ਆ, ਅ, ਇਹ ਜਿਹੜੇ ਹੈਗੇ ਨੇ ਟਾਰਗੇਟ ਨੇ।
ਹਾਂਜੀ ਵੀਰੇ, ਟਾਰਗੇਟ ਨੇ ਇਹ, ਮਤਲਬ ਆਪਾਂ ਇਹਦੇ 'ਤੇ ਪ੍ਰੈਕਟਿਸ ਕਰ ਸਕਦੇ ਹਾਂ।
ਅੱਛਾ, ਇਹਦੇ ਵਾਸਤੇ ਕੁਛ ਅ, ਖਾਸ ਪਰਮਿਸ਼ਨ ਵੀ ਲੈਣੀ ਪੈਂਦੀ ਹੈ ਕੋਈ?
ਹਾਂਜੀ। ਨਹੀਂ, ਇਹਨਾਂ ਦੀ ਕੋਈ ਖਾਸ ਪਰਮਿਸ਼ਨ ਨਹੀਂ ਵੀਰੇ।
ਅੱਛਾ।
ਹਾਂ, ਤੁਸੀਂ ਕਿਤੇ ਵੀ ਆਪਣੇ ਪਿੰਡ 'ਚ ਸਟਾਰਟ ਕਰਵਾ ਸਕਦੇ ਹੋ, ਖੁਦ ਕੋਈ ਉਹ ਨਹੀਂ ਹੈ ਮਤਲਬ।
ਹੂੰ ਵੈਸੇ ਵੀਰੇ ਸ਼ੁਰੂ ਕਰਨਾ ਹੋਵੇ ਤਾਂ ਕਿੰਨੇ ਕੁ ਦਾ ਪ੍ਰੋਜੈਕਟ ਆ ਇਹ? ਜਿਵੇਂ ਟਾਰਗੇਟ ਹੋ ਗਿਆ, ਅ, ਤ- ਤੀਰ ਕਮਾਨ ਹੋ ਗਿਆ, ਜਾਂ ਇਹਦੇ ਨਾਲ ਜਿਹੜੇ ਤੀਰ ਹੋ ਗਏ, ਅੰਦਾਜ਼ਾ ਜਾਂ ਮੋਟਾ ਜਿਹਾ ਅੰਦਾਜ਼ਾ
ਜਮ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਮੰਨ ਕੇ ਚੱਲੋ ਵੀਰੇ।
ਅ, ਇੱਕ ਜਿਹੜਾ ਕਿ ਇਹ ਅ, ਆ ਜਾਂਦਾ।
ਹਾਂ, ਪੰਦਰਾਂ ਤੋਂ ਵੀਹ ਹਜ਼ਾਰ ਦੇ ਵਿੱਚ ਤੁਸੀਂ ਸਟਾਰਟ ਕਰ ਸਕਦੇ ਹੋ ਛੋਟੇ ਲੈਵਲ 'ਤੇ, ਕੋਈ ਉਹ ਨਹੀਂ ਹੈ।
ਹੂੰ ਅੱਛਾ, ਤੇ ਇਹਨੂੰ ਮਤਲਬ ਇੱਥੋਂ ਅ, ਜਦੋਂ ਟਾਰਗੇਟ ਤੇ ਲਾਉਨੇ ਆ ਆਪਾਂ, ਉਸ ਤੋਂ ਬਾਅਦ ਫਿਰ ਇਹ ਇੰਨੀ ਦੂਰੋਂ ਪਤਾ ਕਿਵੇਂ ਲੱਗਦਾ?
ਇਹ ਵੀਰੇ ਜਿਵੇਂ ਰੋਜ਼ ਰੋਜ਼ ਆਪਾਂ ਅਭਿਆਸ ਕਰਦੇ ਹਾਂ ਤਾਂ ਪਲੇਅਰ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਤੇਰਾ ਕਿੱਥੇ ਲੱਗ ਰਿਹਾ, ਕਿੱਥੇ ਨਹੀਂ ਲੱਗ ਰਿਹਾ, ਅੰਦਰ ਹੈ ਜਾਂ ਬਾਹਰ ਹੈ।
ਹੂੰ ਹੂੰ
ਔਰ ਜਿਵੇਂ ਜ਼ਿਆਦਾ ਦੂਰੀ ਦੀ ਗੱਲ ਕਰੀਏ ਤਾਂ ਟੈਲੀਸਕੋਪ ਵਗੈਰਾ ਵੀ ਮਤਲਬ ਆਉਂਦੀ ਅੱਜ ਕੱਲ੍ਹ, ਤਾਂ ਉਹਨਾਂ ਰਾਹੀਂ ਵੀ ਆਪਾਂ ਪਤਾ ਕਰ ਸਕਦੇ ਹਾਂ।
ਅੱਛਾ, ਇਹ 'ਚ ਕੋਈ ਟਾਰਗੇਟ ਤੇ ਮਤਲਬ ਵੀ ਕੋਈ ਦੂਰੀ ਵੀ ਹੁੰਦੀ ਆ ਵੀ ਇੰਨੀ ਦੂਰੀ ਤੋਂ ਜਿਹੜਾ ਨਿਸ਼ਾਨਾ ਲਾਉਣਾ?
ਇਹ ਕੈਟੇਗਰੀ ਵਾਈਜ਼ ਹੁੰਦਾ ਵੀਰੇ, ਜਿਵੇਂ ਆਪਾਂ ਅੰਡਰ ਫੋਰਟੀਨ, ਸੈਵਨਟੀਨ, ਨਾਈਨਟੀਨ, ਜਿਵੇਂ ਸੀਨੀਅਰ, ਜੂਨੀਅਰ, ਉਸੇ ਹਿਸਾਬ ਨਾਲ ਇਹਨਾਂ ਦੇ ਡਿਸਟੈਂਸ ਵੰਡੇ ਹੋਏ ਆ। ਜਿਵੇਂ ਸੈਵਨਟੀ ਮੀਟਰ ਆਪਾਂ ਸੀਨੀਅਰ ਕੈਟੇਗਰੀ 'ਚ ਆ ਜਾਂਦਾ ਹੈ।
ਹੂੰ
ਫਿਰ ਇਹ ਜਿਹੜਾ ਫਿਫਟੀ ਮੀਟਰ ਹੈ, ਇਹ ਜਿਵੇਂ ਇੰਡੀਅਨ ਰਾਊਂਡ ਆਪਾਂ ਇਹ ਜਿਹੜਾ ਪੰਜ ਛੇ ਹਜ਼ਾਰ ਵਾਲੀ ਕਿੱਟ ਕਹਿ ਰਹੇ ਹਾਂ, ਉਹਨਾਂ ਵਾਸਤੇ ਤਾਂ ਜਿਹੜੇ ਕੰਪਾਊਂਡ ਹੈ ਇਵੈਂਟ, ਉਹਦੇ ਵਾਸਤੇ ਪੰਜਾਹ ਮੀਟਰ ਹੋ ਜਾਂਦਾ।
ਹੂੰ ਹੂੰ ਹੂੰ
ਜਿਵੇਂ ਜਿਵੇਂ ਡਿਸਟੈਂਸ ਘਟਦਾ ਜਾਊਗਾ, ਏਜ ਗਰੁੱਪ ਘਟਦਾ ਜਾਊਗਾ, ਛੋਟਾ ਹੁੰਦਾ, ਉਵੇਂ ਉਵੇਂ ਡਿਸਟੈਂਸ ਵੀ ਘਟਦਾ ਜਾਂਦਾ ਇਹਨਾਂ ਦਾ।
ਹੂੰ ਅੱਛਾ, ਜਿਵੇਂ ਵੀਰੇ ਆਹ ਆਪਾਂ ਦੇਖ ਰਹੇ ਹਾਂ ਨਾ, ਦੋਨੋਂ ਅਲੱਗ-ਅਲੱਗ ਨੇ ਇਹ ਜਿਹੜੇ ਆਪਣੇ ਤੀਰ ਕਮਾਨ ਨੇ, ਤੇ ਇਹਨਾਂ ਨੂੰ ਇਹ 'ਚ ਅਲੱਗ-ਅਲੱਗ ਫਿਰ ਤੀਰ ਵੀ ਅਲੱਗ-ਅਲੱਗ ਜਾਂਦੇ ਨੇ?
ਹਾਂਜੀ ਹਾਂਜੀ ਵੀਰੇ, ਇਨ ਦੋਨਾਂ ਦਾ ਵੀਰੇ ਕੰਪੀਟੀਸ਼ਨ ਹੀ ਅਲੱਗ ਅਲੱਗ ਹੈ।
ਹੂੰ
ਤੀਰ ਵੀ ਅਲੱਗ ਅਲੱਗ ਚੱਲਣਗੇ ਤਾਂ ਕੰਪੀਟੀਸ਼ਨ ਵੀ ਅਲੱਗ ਅਲੱਗ ਹੈ।
ਅੱਛਾ।
ਮਤਲਬ ਜਿਹੜੇ ਕੰਪਾਊਂਡ ਕਰਦੇ ਹੋ, ਉਹਨੂੰ ਬੱਚੇ ਦਾ ਕੰਪਾਊਂਡ ਵਾਲਾ ਨਾਲ ਹੀ ਕੰਪੀਟੀਸ਼ਨ ਹੋਣਾ।
ਹੂੰ
ਜਿਹੜੇ ਰਿਕੋ ਆਪਣਾ ਇੰਡੀਅਨ ਕਰਦੇ, ਉਹਨਾਂ ਦਾ ਇੰਡੀਅਨ ਨਾਲ ਹੀ ਹੋਣਾ।
ਅੱਛਾ, ਇਹ ਅਲੱਗ-ਅਲੱਗ ਆ।
ਹਾਂਜੀ ਹਾਂਜੀ, ਅਲੱਗ ਅਲੱਗ। ਇਹ ਇਹ ਜਿਵੇਂ ਆਪਾਂ ਬਿਗਨਰ ਕਹਿ ਦਈਏ ਜਾਂ ਫਿਰ ਆਪਣੇ ਜਿਵੇਂ ਨੈਸ਼ਨਲ ਲੈਵਲ ਤੱਕ ਬੋਲ ਸਕਦੇ ਹਾਂ ਇਸ ਬੋ ਨੂੰ, ਛੋਟੇ ਵਾਲੇ ਨੂੰ।
ਹੂੰ ਹੂੰ ਹੂੰ
ਅਗਰ ਆਪਾਂ ਨੂੰ ਬਾਹਰ ਅੰਤਰਰਾਸ਼ਟਰੀ ਖਿਡਾਰੀ ਬਣਨਾ ਤਾਂ ਉਹਦੇ ਵਾਸਤੇ ਆਪਾਂ ਨੂੰ ਉਹ ਲੈਣਾ ਹੀ ਪੈਣਾ।
ਜਿਹੜਾ ਉਹ ਵੱਡੇ ਵਾਲਾ ਪਰਲਾ।
ਹਾਂਜੀ, ਵੱਡੇ ਵਾਲਾ ਹੈਗਾ।
ਹੂੰ ਤੇ ਇਹਦੇ 'ਚ ਮਤਲਬ ਜਿਹੜੇ ਤੀਰ ਫਿਰ ਉਹ ਗੁੰਮ ਗੰਮ ਵੀ ਜਾਂਦੇ ਹੋਣੇ ਆ ਕਿ ਨਹੀਂ, ਕੋਈ ਐਡੀ ਚੱਕਰ ਨਹੀਂ?
ਨਹੀਂ, ਸਟਾਰਟਿੰਗ ਵੀਰੇ ਜਿਵੇਂ ਬਿਗਨਰ ਸਟਾਰਟ ਕਰਦਾ ਤਾਂ ਬੰਦਾ ਲੌਂਗ ਡਿਸਟੈਂਸ ਤੋਂ ਨਹੀਂ ਕਰੇ, ਮਤਲਬ ਸ਼ੋਰਟ ਡਿਸਟੈਂਸ ਤੋਂ ਕਰਦਾ ਰਹੇ ਤਾਂ ਨਹੀਂ ਗੁੰਮਦਾ।
ਹੂੰ ਹੂੰ
ਮਾੜਾ ਮੋਟਾ ਥੋੜ੍ਹਾ ਬਹੁਤ ਤਾਂ ਨੁਕਸਾਨ ਹੁੰਦਾ ਹਲਕਾ ਫੁਲਕਾ, ਉਹ ਤੋਂ ਆਪਾਂ ਅਗਰ ਕਿਸੇ ਚੀਜ਼ ਨੂੰ।
ਉਹ ਤਾਂ ਚ ਹੁੰਦਾ ਹੀ ਆ। ਹੂੰ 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 ਇਹ ਇਹ ਬਈ ਆਪਾਂ ਜਿਵੇਂ ਦੇਖਿਆ ਚਾ ਕੇ ਇਹਦਾ weight ਵੀ ਕਾਫੀ ਆ ਹਨਾ?
ਵੇਟ ਵੀਰੇ ਜਿਵੇਂ ਪਲੇਅਰ ਆਪਣੇ ਅਕੋਰਡਿੰਗ ਵੀ ਸੈੱਟ ਕਰ ਸਕਦਾ, ਜਿਵੇਂ ਉਹ ਪਿੱਛੇ ਪਲੇਟਾਂ ਲੱਗੀ ਹੈ, ਇਹ ਜਿਵੇਂ ਐਮ ਸੀਲ ਵਗੈਰਾ ਲਾਈ ਹੋਈ ਹੈ, ਇਹ ਬੱਚਾ ਨਾ ਲਾਊਗਾ ਤਾਂ ਵੇਟ ਕਮ ਹੋ ਜਾਏਗਾ ਇਹਦਾ।
ਹੂੰ
ਹਾਂ, ਇਹ ਬੱਚਾ ਆਪਦੇ ਅਕੋਰਡਿੰਗ ਵੀ ਕਰ ਸਕਦਾ ਹੈ।
ਘੱਟੋ ਘੱਟ ਕਿੰਨੀ ਏਜ ਤੱਕ ਦਾ ਬੱਚਾ ਇਹ ਖੇਡਣੀ ਸਟਾਰਟ ਕਰ ਸਕਦਾ?
ਜਿਵੇਂ ਅਗਰ ਆਪਾਂ ਕਰੀਏ ਤਾਂ ਐਸੋਸੀਏਸ਼ਨ ਵੱਲੋਂ ਤਾਂ ਮਤਲਬ ਅੰਡਰ ਨਾਈਨ ਦੀ ਟੂਰਨਾਮੈਂਟ ਵੀ ਹੁੰਦੀ ਵੀਰੇ, ਮਤਲਬ ਨੌ ਸਾਲ ਦਾ ਬੱਚਾ ਪਾਰਟੀਸਪੇਟ ਕਰਦੇ ਹੈ।
ਹੂੰ ਕਰ ਸਕਦਾ ਇਹਦੇ 'ਚ।
ਹਾਂਜੀ,
ਜਿਵੇਂ ਆਪਾਂ ਦੇਖੀਏ ਵੀ ਪਿੰਡਾਂ ਦੇ ਵਿੱਚ ਤੀਰ ਅੰਦਾਜ਼ੀ ਦੀ ਸ਼ੁਰੂਆਤ ਹਜੇ ਤੱਕ ਨਹੀਂ ਹੋਈ ਹੈ ਨਾ, ਤੇ ਪਿੰਡਾਂ ਦੇ ਵਿੱਚ ਤੁਸੀਂ ਮਤਲਬ ਕਿਹੜੇ ਪਿੰਡ ਤੋਂ ਇੱਥੇ ਸਟੱਡੀ ਕਰ ਰਹੇ ਹੋ ਤੇ ਤੁਸੀਂ ਇੱਥੇ ਕਿਵੇਂ ਆਏ, ਤੁਹਾਡਾ ਇੱਧਰ ਕਿਵੇਂ ਰੁਝਾਨ ਬਣਿਆ?
ਮੈਂ ਯੂਨੀਵਰਸਿਟੀ ਦੇ ਵੀਰੇ ਸਟੱਡੀ ਕਰਦਾ ਵੈਸੇ, ਅਭੀ ਬੀ ਪੀ ਐਡ ਕਰ ਰਿਹਾ ਮੈਂ।
ਹੂੰ ਜੀ।
ਵੈਸੇ ਮੈਂ ਹਰਿਆਣੇ ਤੋਂ ਹਾਂ। ਹਾਂਜੀ, ਵੈਸੇ ਤਾਂ ਵੀ ਪੰਜਾਬ ਸਰਕਾਰ ਨੇ ਨਰਸਰੀ ਕੋਚ ਵੀ ਰੱਖੇ ਵੀਰੇ, ਸਿਰਫ ਉਹ ਪਿੰਡਾਂ ਵਾਸਤੇ ਹੀ ਰੱਖੇ ਨੇ ਸਪੈਸ਼ਲ।
ਹੂੰ ਅੱਛਾ, ਪਰ ਆਪਣੇ ਪਿੰਡਾਂ 'ਚ ਹਜੇ ਇਹ ਚੀਜ਼ਾਂ, ਪੰਜਾਬ ਹੋਵੇ ਹਰਿਆਣਾ ਹੋਵੇ, ਤੀਰ ਅੰਦਾਜ਼ੀ ਦੀ ਹਜੇ ਗੇਮ ਹੈ ਜਿਹੜੀ ਘੱਟ ਆ, ਖੇਡੇ ਬਹੁਤ ਘੱਟ ਆ।
ਹਾਂਜੀ, ਦਸ ਨਾਲ। ਹਾਂਜੀ ਹਾਂਜੀ ਹਾਂਜੀ,
ਹਾਂ, ਤਕਰੀਬਨ ਹੋਣੀ ਨਹੀਂ ਮੈਨੂੰ ਲੱਗਦਾ ਸ਼ਹਿਰਾਂ 'ਚ ਹੀ ਇਹ ਹਜੇ ਤੱਕ ਹੈਗੀ ਆ।
ਬਹੁਤ ਕਮ ਹੈ, ਮਤਲਬ ਦੇਖਿਆ ਜਾਏ ਤਾਂ ਔਰ ਗੇਮਾਂ ਦੇ ਮੁਕਾਬਲੇ ਬਹੁਤ ਘੱਟ ਹੈ।
ਹੂੰ ਹੂੰ ਤੁਹਾਡਾ ਕਿਵੇਂ ਰੁਝਾਨ ਬਣਿਆ ਫਿਰ ਇਹ ਗੇਮ ਖੇਡਣ ਦਾ?
ਕਿ ਕਿ ਕਿਸੇ ਤੋਂ ਪ੍ਰਭਾਵਿਤ ਹੋਏ?
ਮੈਂ ਵੀਰੇ ਜਿਵੇਂ ਨਹੀਂ, ਹੋਸਟਲ ਸੀ ਬਸ ਥੋੜ੍ਹਾ ਅਲੱਗ ਦੇਖਿਆ, ਇੰਡੀਵਿਜੂਅਲ ਗੇਮ ਥਾ ਇਸ ਲਈ ਬਸ ਇਹਦੇ ਵੱਲ ਹੋ ਗਏ ਥੋੜ੍ਹੇ ਜਿਹੇ।
ਹੂੰ ਇਹਦੇ 'ਚ ਵੀਰੇ ਸਕੋਪ ਕਿੰਨਾ ਕੁ, ਮਤਲਬ ਗੱਲ ਕਰੀਏ ਜੇ ਕਿਸੇ ਬੱਚੇ ਨੇ ਖੇਡਣੀ ਹੈ ਜਾਂ ਕੋਈ ਮਾਪੇ ਖਿਡਾਉਣਾ ਚਾਹੁੰਦੇ ਆ, ਇਹ 'ਚ ਕਿੰਨਾ ਕੁ ਸਕੋਪ ਹੁੰਦਾ ਅੱਗੇ ਜਾ ਕੇ ਬੱਚਾ?
ਜੇ ਵੀਰੇ ਸਕੋਪ ਦੀ ਗੱਲ ਕਰੀਏ ਤਾਂ ਜਿਹੜੇ ਆਪਣੇ ਹੋਰ ਗੇਮ ਹੁੰਦੇ, ਮੰਨ ਲਓ ਆਪਾਂ ਕੋਈ ਵੀ ਗੇਮ ਚੱਕ ਲਓ ਜਿਹਦੇ ਅੰਦਰ ਉਹ ਕਿਸੇ ਵੀ ਫੀਲਡ ਦੇ ਅੰਦਰ ਵੈਕੈਂਸੀ ਉਨੀ ਵੈਕੈਂਸੀ ਇਹਨਾਂ ਦੀ ਨਿਕਲਦੀ ਹੈ, ਉਨੀ ਉਹਨਾਂ ਦੀ ਨਿਕਲਦੀ ਹੈ।
ਹੂੰ ਹੂੰ
ਉਹੀ ਆਪਾਂ ਸਰਕਾਰ ਵੱਲੋਂ ਕੈਸ਼ ਪ੍ਰਾਈਜ਼ ਵਗੈਰਾ ਕਹਿ ਸਕਦੇ ਹਾਂ, ਸੇਮ ਹੈ।
ਹੂੰ ਤੇ ਇਹ ਥੋੜ੍ਹਾ ਜਿਹਾ ਮੈਨੂੰ ਹੋਰ ਵੀ ਦ- ਦਿਖਾਓਗੇ ਤੁਸੀਂ ਜਿਹੜਾ ਅ, ਤੁਹਾਡੇ ਕੋਲ ਤੀਰ ਕਮਾਨ ਪਏ ਨੇ ਜਿਵੇਂ, ਜਾਂ ਜਿਹੜੇ ਜਿਹੜੇ ਹੋਰ ਇੰਸਟਰੂਮੈਂਟ ਨੇ, ਜਿਵੇਂ ਕੋਈ ਟਾਰਗੇਟ 'ਤੇ ਤੁਸੀਂ ਨਿਸ਼ਾਨਾ ਲਾਉਂਦੇ ਹੋ ਤਾਂ ਉਹ ਕਿਹੜੇ ਟੈਲੀਸਕੋਪ ਨਾਲ ਆਪਾਂ ਦੇਖ ਸਕਦੇ ਹਾਂ, ਜਾਂ ਜਿਵੇਂ ਤੁਹਾਡੇ ਕੋਲ ਆ ਬਹੁਤ ਸਾਰੇ ਪਏ ਨੇ ਹਨਾ, ਤੇ ਇਹ ਅਲੱਗ-ਅਲੱਗ ਕੈਟਾਗਰੀ 'ਚ ਹੁੰਦੀਆਂ ਕਿੱਟਾਂ ਫਿਰ ਇਹ?
ਹਾਂਜੀ ਵੀਰੇ। ਇਹ ਵੀਰੇ ਕੰਪਾਊਂਡ ਨੇ ਸਾਰੇ ਸਭ ਆਪਣੇ ਆਪਣੇ ਬੱਚਿਆਂ ਦੇ ਹੋਣਗੇ। ਇਹ ਸਾਰੇ ਜਿਹੜੇ ਆਪਾਂ ਇੰਡੀਅਨ ਦੀ ਗੱਲ ਕਰ ਰਹੇ ਹਾਂ ਇੱਧਰ।
ਹੂੰ ਇਹ ਇਹ ਸਾਰੇ ਕੰਪਾਊਂਡ ਨੇ ਹਨਾ, ਇਹ ਅਲੱਗ-ਅਲੱਗ ਰੱਖੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ
ਇਹ ਇੰਡੀਅਨ ਆ ਗਏ, ਮਤਲਬ ਇਹ ਜਿਹੜੇ ਆਪਾਂ ਛੋਟੇ ਲੈਵਲ ਦੇ ਆਪਾਂ ਕਹਿ ਦਈਏ ਉਹ ਖੇਡ ਸਕਦੇ ਆ।
ਹਾਂਜੀ ਹਾਂਜੀ।
ਹੂੰ
ਇਹ ਆਪਾਂ ਇਹਨੂੰ ਟੈਲੀਸਕੋਪ ਜਿਵੇਂ ਆਪਾਂ ਜੇ ਦੂਰ ਰੱਖੇ ਸੱਤਰ ਮੀਟਰ ਵਗੈਰਾ ਚਲਾਉਣਾ ਹੋਵੇ ਤਾਂ ਇਹਨੂੰ ਆਪਾਂ ਦੇਖ ਸਕਦੇ ਹਾਂ ਇਹਨਾਂ ਨਾਲ।
ਅੱਛਾ। ਹੂੰ ਜਿਵੇਂ ਮੰਨ ਲਓ ਟਾਰਗੇਟ ਲਾ ਲਿਆ, ਨਿਸ਼ਾਨਾ ਲਾ ਤਾ ਆਪਾਂ, ਤੇ ਉਹ ਬਹੁਤ ਦੂਰ ਆ, ਸਿੱਧੀ ਅੱਖ ਨਾਲ ਆਪਾਂ ਦੇਖ ਨਹੀਂ ਸਕਦੇ, ਤਾਂ ਉਹ ਇਹਦੇ ਰਾਹੀਂ ਜਿਹੜਾ ਦੇਖ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਹਾਂ, ਆਪਾਂ ਇਹ ਇਹਦੇ ਰਾਹੀਂ ਆਪਾਂ ਦੇਖ ਸਕਦੇ ਹਾਂ।
ਹੂੰ ਆਹ ਸਾਰੇ ਜਿਹੜੇ ਅਲੱਗ-ਅਲੱਗ ਜਿਹੜੇ ਇਹਨਾਂ ਦੇ ਤੀਰ ਰੱਖੇ ਗਏ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਅ, ਤੀਰ ਦੀ ਇਕੱਲੇ ਦੀ ਕਿੰਨੀ ਕੁ ਜਿਹੜੀ ਕੋਸਟ ਆਪਾਂ ਕਹਿ ਸਕਦੇ, ਕਿੰਨੇ ਕੁ ਦਾ ਹੋ ਸਕਦਾ ਇਕੱਲਾ ਤੀਰ, ਕਿ ਇਕੱਲਾ ਕਿੱਟ ਹੀ ਮਿਲਦੀ ਹੈ ਪੂਰੀ?
ਇਹ ਦਰਜਨ ਦੇ ਹਿਸਾਬ ਨਾਲ ਮਿਲਦੇ ਵੀਰੇ।
ਹੂੰ
ਹਾਂ, ਇਹ ਆਪਾਂ ਅਲੱਗ ਪਰਚੇਜ ਕਰ ਸਕਦੇ ਹਾਂ। ਜਿਵੇਂ ਇੰਡੀਅਨ ਰਾਊਂਡ ਦਾ ਕਹੀਏ ਤਾਂ ਆਪਾਂ ਇਕੱਲਾ ਇਕੱਲਾ ਤੀਰ ਵੀ ਪਰਚੇਜ ਕਰ ਸਕਦੇ ਹਾਂ।
ਹੂੰ ਤੇ
ਅਤੇ ਰਿਕਵ ਦੇ ਜਾਂ ਕੰਪਾਊਂਡ ਦੇ ਬੋਲੀਏ ਤਾਂ ਆਪਾਂ ਇਕੱਲਾ ਇਕੱਲਾ ਨਹੀਂ, ਆਪਾਂ ਨੂੰ ਸਿਰਫ ਦਰਜਨ ਦੇ ਹਿਸਾਬ ਨਾਲ ਹੀ ਲੈਣੇ ਪੈਣੇ ਆ।
ਹਾਂਜੀ
ਇਹ ਆਪਣਾ ਇੰਡੀਅਨ ਰਾਊਂਡ, ਠੀਕ ਹੈ ਵੀਰੇ।
ਹਾਂਜੀ।
ਅਤੇ ਜਿਵੇਂ ਉਰੇ ਆਪਾਂ ਨੂੰ ਉਰੇ ਤੀਰ ਪਾਉਣਾ ਹੁੰਦਾ, ਉਸ ਤੋਂ ਬਾਅਦ ਆਪਾਂ ਇਹਨੂੰ ਮਤਲਬ ਪੂਰਾ ਸਿਰਫ ਤਿੰਨ ਫਿੰਗਰਾਂ ਨਾਲ ਆਪਾਂ ਖਿੱਚ ਸਕਦੇ ਹਾਂ ਪ੍ਰੋਪਰਲੀ,
ਹੂੰ ਹੂੰ ਪੂਰੀ ਫੋਰਸ ਲਾ ਕੇ।
ਹਾਂਜੀ। ਅਤੇ ਇਹ ਜਿਹੜੀ ਪਿੰਨ ਹੁੰਦੀ, ਇਹਦੇ ਰਾਹੀਂ ਆਪਾਂ ਏਮ ਲੈ ਕੇ ਆਪਾਂ ਆਪਣੇ ਟਾਰਗੇਟ 'ਤੇ ਸਿੱਟ ਸਕਦੇ ਹਾਂ।
ਹੂੰ
ਹਾਂਜੀ
ਜਦੋਂ ਇਹਦਾ ਟਾਰਗੇਟ ਸੈੱਟ ਹੋਇਆ।
ਹਾਂਜੀ, ਇਹ ਆਪਣਾ ਟਾਰਗੇਟ ਸੈੱਟ ਹੋ ਜਾਂਦਾ ਇਹਦੇ ਨਾਲ।
ਇੱਕ ਮੈਂ ਮੇਰਾ ਹੋਰ ਸਵਾਲ ਹੈ ਵੀਰੇ ਵੀ ਜਿਵੇਂ ਕਈ ਗੇਮਾਂ ਹੁੰਦੀਆਂ ਬੱਚੇ ਆਪ ਹੀ ਖੇਡ ਲੈਂਦੇ, ਇੰਡੀਵਿਜੂਅਲ ਖੇਡ ਲੈਂਦੇ ਆ, ਇਹ ਤੇ ਬਾ ਇਹ ਗੇਮ ਖੇਡਣ ਵਾਸਤੇ ਕਿਸੇ ਕੋਚ ਦੀ ਜ਼ਰੂਰਤ ਹੈ ਜਾਂ ਬਿਨਾਂ ਕੋਚ ਤੋਂ ਵੀ ਖੇਡੀ ਜਾਊ?
ਹੂੰ। ਵੀਰੇ, ਇਹਦੇ ਅੰਦਰ ਆਪਾਂ ਜੇ ਗੱਲ ਕਰੀਏ, ਇਹ ਮਤਲਬ ਟੈਕਨੀਕਲ ਗੇਮ ਹੀ ਹੈ ਸਾਰੀ ਕੀ ਸਾਰੀ। ਮਤਲਬ ਇਹ ਆਪਾਂ ਬਿਨਾਂ ਕੋਚ ਤੋਂ ਇੰਨਾ ਅੱਛਾ ਨਹੀਂ ਕਰ ਪਾਏਂਗੇ ਖੇਡ।
ਹੂੰ ਹੂੰ ਮਤਲਬ ਖੇਡੀ ਨਹੀਂ ਜਾ ਸਕਦੀ।
ਹਾਂ, ਇਹ ਇਤਨੀ ਅੱਛੀ ਨਹੀਂ ਖੇਡੀ ਜਾ ਸਕਦੀ, ਆਪਾਂ ਇਹੀ ਕਹਾਂਗੇ ਵੀ ਕੋਚ ਹੋਣਾ ਜ਼ਰੂਰੀ ਹੈ ਇਹਦੇ ਅੰਦਰ, ਗਾਈਡਨੈਸ ਜ਼ਰੂਰੀ ਹੈ ਪਲੇਅਰ ਨੂੰ, ਬਿਨਾਂ ਗਾਈਡਨੈਸ ਤੋਂ ਨਹੀਂ ਖੇਡੀ ਜਾ ਸਕਦੀ।
ਹੂੰ ਹੂੰ ਸੋ ਅ, ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਧੰਨਵਾਦ ਪਵਨ।
Thank you ਵੀਰ ਜੀ।